ਤੇ ਕਿੱਡੀ ਤਗੜੀ ਆਫਤ ਆਣੀ, ਸ਼ਾਇਦ ਸਾਡੇ ਨਾਲ ਕਿਸੇ ਨੇ ਖੜਨਾ ਕਿ ਨਹੀਂ ਖੜਨਾ ਕੱਲ੍ਹ ਨੂੰ।
ਹਾਂਜੀ।
ਇਸ ਕਰਕੇ ਜ਼ਿਆਦਾ ਲੋਕ ਡਰੇ ਵੀ ਹੈਗੇ ਆ, ਜ਼ਿਆਦਾ ਡਰ।
ਬਿਲਕੁਲ।
ਇੱਕ ਸਰ, ਰੋਡ ਤੇ ਖਲੋ ਕੇ ਟਰਾਲੀਆਂ 'ਚੋਂ ਸੁੱਟ ਕੇ ਚੀਜ਼ ਨਾ ਵੰਡੀ ਜਾਵੇ ਕੋਈ ਵੀ, ਉਹ ਚੀਜ਼ ਸਹੀ ਜਗ੍ਹਾ ਤੇ ਨਹੀਂ ਪਹੁੰਚਣ ਦੀ।
ਹਾਂਜੀ।
ਘਰ ਜਾ ਕੇ ਇਹ ਚੀਜ਼ ਦਿੱਤੀ ਜਾਵੇ ਤੇ ਬਹੁਤ ਲਾਹੇਵੰਦ ਆ ਲੋਕਾਂ ਵਾਸਤੇ।
ਮਤਲਬ ਬਿਲਕੁਲ।
ਸਾਲਾਂ ਬਾਅਦ ਲੋਕਾਂ ਲੱਕ ਸਿੱਧਾ ਹੋਇਆ ਸੀ ਜਦੋਂ ਫਸਲ ਮਾਰੀ ਗਈ।
ਬਿਲਕੁਲ ਜੀ ਵੀਰ ਜੀ, ਇਹ ਤੇ ਫਰਕ ਪੈਂਦਾ।
ਕੋਈ ਸਰਕਾਰ ਨੇ ਮਦਦ ਮੁਦਦ ਕੀਤੀ, ਮੰਨ ਲਓ ਸਾਡਾ ਮੰਨ ਲੱਖ ਰੁਪਏ ਦਾ ਸਾਡਾ ਝੋਨਾ ਵਾ, ਮੰਨ ਲਓ ਸੱਤਰ ਪੰਜਾਹ ਹਜ਼ਾਰ ਅਸੀਂ ਪੈਲੀ ਠੇਕੇ ਤੇ ਲਈ ਆ, ਸਾਡਾ ਖਰਚਾ ਨਹੀਂ, ਸਾਨੂੰ ਸਰਕਾਰ ਨੇ ਕੀ ਦੇ ਦੇਣਾ?
ਆਵੇ ਪਾਣੀ ਪਾਣੀ, ਘਰਾਂ ਦਾ ਕਿੰਨਾ ਬੁਰਾ ਹਾਲ ਆ ਯਾਰ ਸਾਰੇ। ਕਿੰਨਾ ਯਾਰ ਰਹਿਣਾ ਮੁਸ਼ਕਲ ਆ ਸਾਰੇ ਪਾਸੇ ਕਿ ਨਹੀਂ?
ਬੜੀ ਬਹੁਤ ਜ਼ਿਆਦਾ।
ਹਾਂ, ਹੁਣ ਮਤਲਬ ਘਰਾਂ 'ਚ ਪਾਣੀ ਪੂਰਾ ਵੜਿਆ ਆਵੇ, ਬਹੁਤ ਜ਼ਿਆਦਾ ਮੁਸ਼ਕਲ ਆ ਯਾਰ, ਨੁਕਸਾਨ ਬੜਾ ਨਾ। ਹਾਂ, ਪਸ਼ੂਆਂ ਦਾ, ਬੰਦਿਆਂ, ਜਾਨਵਰਾਂ ਦਾ, ਸਾਰਿਆਂ ਬਹੁਤ ਜ਼ਿਆਦਾ ਮੁਸ਼ਕਲ ਆ। ਪਾਣੀ ਦਾ ਵਹਾਅ ਵੇਖੋ ਕਿੰਨਾ ਤੇਜ਼ ਆ, ਪਿੰਡ ਪੂਰਾ ਡੁੱਬਾ, ਇਹ ਪਾਸੇ ਪਾਣੀ ਪਾਣੀ। ਵੇਖੋ ਕਿੱਦਾਂ ਲੋਕ ਘਰਾਂ ਦੇ ਵਿਚਾਰੇ ਚੜੇ ਆ, ਬਹੁਤ ਜ਼ਿਆਦਾ ਮੁਸ਼ਕਲ ਆ। ਇਹੋ ਜਿਹੀ ਘੜੀ ਦੇ ਵਿੱਚ ਬਹੁਤ ਜ਼ਿਆਦਾ ਔਖਾ ਵਾ। ਪਾਣੀ ਦੀ ਸਪੀਡ ਬਹੁਤ ਜ਼ਿਆਦਾ। ਹਰੜੀ ਪਿੰਡ ਦੇ ਬਿਲਕੁਲ ਹਾਲਾਤ ਬਹੁਤ ਹੀ ਮੰਦੇ ਆ ਤੇ ਤਕਰੀਬਨ ਸਾਰੇ ਪਾਸੇ ਪਾਣੀ। ਵੇਖੋ, ਫਸਲਾਂ ਦਾ, ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ। ਪਿੰਡ ਹਰੜੀ ਆ, ਚਮਿਆਰੀ ਤੋਂ ਦੋ ਤਿੰਨ ਕਿਲੋਮੀਟਰ ਲਗਭਗ। ਸ- ਬਾਮੇ ਤੇ ਕਰੀ ਆਈ ਆ।
ਮੈਂ ਨਾ ਟੋਟਲ ਲਵ ਵੀਰ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਨੁਕਸਾਨ ਆ ਯਾਰ। ਹੁਣ ਮੰਨ ਲਓ ਇੱਥੇ ਜਿੱਥੇ ਇੰਨਾ ਨਾ ਪਾਣੀ ਦੇ ਬੱਚਿਆਂ ਦਾ ਰਹਿਣਾ, ਫਸਲਾਂ ਦਾ ਕੀ ਹਾਲ ਹੋਊਗਾ ਨਾ?
ਬਹੁਤ ਜ਼ਿਆਦਾ।
ਰਾਸ਼ਨ ਪਾਣੀ, ਘਰ ਦੀ ਦਿੱਕਤ ਸਾਰੀ, ਬਹੁਤ ਹੀ ਮੰਦੇ ਹਾਲਾਤ ਆ ਨਾ। ਇੱਧਰ ਵੀ ਤੋੜ ਤੱਕ ਜਿਸ ਤੱਕ
ਬਹੁਤ ਜ਼ਿਆਦਾ। ਬਹੁਤ ਜ਼ਿਆਦਾ। ਵੇਖੋ ਪਾਣੀ ਦਾ ਵਹਾਅ,
ਅੱਗੇ ਵੀ ਆਣ ਕੇ
ਪਾਣੀ ਦਾ ਵਹਾਅ ਬਹੁਤ ਜ਼ਿਆਦਾ ਲਵ ਵੀਰ ਅੱਗੇ ਵੀ।
ਆ ਵੇ ਨਾ ਸਾਰੇ
ਹੂੰ ਹੂੰ
ਆ ਵੇ ਕੀ ਹਾਲਾਤ ਇੱਧਰ ਵੇ
ਆਹ ਵੇ ਸਾਰਾ ਹੀ।
ਕਿੱਦਾਂ ਪੂਰਾ।
ਅੱਗੇ ਆਣ ਕੇ ਇੱਧਰ ਆਣ ਕੇ
ਨਹੀਂ ਨਹੀਂ ਰਹਿਣ ਦਿਓ, ਉਹ ਟਰੈਕਟਰ ਵਾਲੇ ਕਹਿੰਦੇ ਆਪਾਂ ਨਹੀਂ ਜਾ ਕੇ ਪਾਣੀ ਆ, ਪਾਣੀ ਆ ਉੱਤੋਂ ਦੀ ਵਗਿਆ, ਬੂਟੀ ਕੱਢੀ ਸੀਗਾ ਜੀ,
ਉਹ ਕੋਈ ਨਹੀਂ, ਉਹ ਹੈਗੇ ਆ।
ਆ ਬਰਾਬਰ ਆਂਡੇ ਪੁੱਲ ਦੇ ਪਾਣੀ
ਅਜੇ ਵੀ ਬਰਾਬਰ ਆ ਪਾਣੀ।
ਪੂਰਾ ਬਰਾਬਰ ਹੋ ਗਿਆ ਸਪੀਡ ਵਿੱਚ ਪਾਣੀ ਦੇ ਪੂਰਾ।
ਇਹ ਬਰਾਬਰ ਹੋ ਗਿਆ, ਘਟ ਗਿਆ ਹੀ ਆ।
ਉਹ ਅੱਗੇ ਪਿੱਛੋਂ ਕਹਿਣ ਡੇ ਥੋੜਾ ਘਟਿਆ ਵਾ ਬਾਬਾ ਜੀ।
ਹਾਂਜੀ, ਨਹੀਂ, ਉਹ ਉਧਰੋਂ ਤੇ ਘਟ ਗਿਆ ਵਾ।
ਹਾਂ, ਤੇ ਕਿਹੜੀ ਸਾਈਡ ਤੋਂ ਭਾਈ?
ਆ ਆਪਣਾ ਇਧਰੋਂ ਥੋੜਾ ਪਿੱਛੋਂ ਨਾ ਨਾਲੋਂ ਇਧਰੋਂ ਘਟਿਆ।
ਠੀਕ। ਇੱਥੇ ਇੱਥੇ ਕਿੱਦਾਂ ਪਾਣੀ ਗੱਲ ਕੀਤੀ
ਕੱਲ ਵੀ ਇੱਥੇ ਇੰਨਾ ਗਈ ਕੱਲ ਵੀ।
ਇਹਨਾਂ ਜੀ?
ਕੱਲ ਨਾ ਪਿੱਛੋਂ ਨਾਲ ਪਿੱਛੋਂ ਨਾ ਜਿਹੜਾ
ਸਾਡੇ ਤਜਰਬੇ ਨਾਲ ਵੀਰ ਜੀ, ਸਾਡੇ ਤਜਰਬੇ ਨਾਲ ਨਾ, ਮੇਰੇ ਤਜਰਬੇ ਨਾਲ ਜਦੋਂ ਅਸੀਂ ਵੇਖਿਆ ਨਾ,
ਅੱਲਾ ਵੀਰੋਂ ਲਾਗੇ ਗੱਲ ਸੁਣੋ ਆਣ ਕੇ।
ਆ ਬਣਾਉਣਾ।
ਇਹ
ਤੁਹਾਡਾ ਪਿੰਡ ਕਿਹੜਾ ਭਾਈ?
ਆਪਣਾ ਪਿੰਡ ਹੈ ਉੜਦਨ, ਇੱਥੋਂ ਕੋਈ ਚਾਰ ਦਸ ਕਿਲੋਮੀਟਰ ਦੂਰ ਹੈ ਵੀਰ ਜੀ।
ਲਾਗੇ ਆਣ ਕੇ ਕਰੋ ਆਪਣਾ ਮਤਲਬ।
ਇੱਥੇ ਪਾਣੀ ਸੌ ਡੇਢ ਸੌ ਦੀ ਸਪੀਡ ਨਾਲ, ਜਿੱਧਰ ਪਹਿਲੇ ਦਿਨ ਆਇਆ ਨਾ, ਸੌ ਡੇਢ ਸੌ ਦੀ ਸਪੀਡ ਨਾਲ ਪਾਣੀ ਆਇਆ, ਕੁਛ ਨਹੀਂ ਦਿਖਦਾ।
ਅੱਛਾ,
ਗੱਗੋ ਜਿਹੜਾ
ਪੁਲ ਦੇ ਉੱਤੋਂ ਦੀ ਪਾਣੀ ਚੱਲਿਆ।
ਠੀਕ ਆ।
ਗੱਗੋਮਾਲ ਦਾ ਪਰਸੋਂ ਦਾ ਵੇਖਿਆ ਵਾ।
ਆ ਵੇਖੋ ਬੂਟੀ ਚਮੜੀ ਆ, ਪੁਲ ਦੇ ਉੱਤੋਂ ਦੀ ਪਾਣੀ ਆਇਆ ਵਾ।
ਹਾਂਜੀ ਹਾਂਜੀ ਬਿਲਕੁਲ। ਵੀਰ ਜੀ ਦੇ ਕਹਿਣ ਦੇ ਮੁਤਾਬਕ ਆ ਵੀ ਪਹਿਲੇ ਦਿਨ ਪਾਣੀ ਦਾ ਉੱਪਰ ਦੀ ਕ੍ਰੋਸ ਹੋਇਆ।
ਪਹਿਲੇ ਦਿਨ ਨਹੀਂ, ਹੁਣ ਤੱਕ ਚੱਲਦਾ ਰਿਹਾ ਬਸ। ਕੀ ਪਾਣੀ ਕੱਲ ਹੀ ਕੱਲ ਦੀ ਜਲਸਾ ਲੱਗਾ ਵਾ ਇੱਥੇ,
ਠੀਕ ਹੈ।
ਜਿਹੜਾ ਪਰਸੋਂ ਸੀ ਨਾ ਪਾਣੀ, ਪਰਸੋਂ ਜਿਹੜਾ
ਬਹੁਤ ਤੇਜ਼ ਪਾਣੀ ਹੈ।
ਹਾਂਜੀ
ਹਾਂਜੀ,
ਵੇਖਿਆ ਨਾ ਆਪਣਾ ਗੱਗੋਮਾਲ ਸੜਕ ਤੇ, ਉਹ ਅੱਧ ਤੋਂ ਗਾਂਹ ਨਹੀਂ ਜਾਇਆ ਜਾਂਦਾ।
ਹਾਂਜੀ,
ਕੱਲ ਜਿਹੜਾ ਗਏ, ਕੱਲ ਤੇ ਗੱਗੋਮਾਲ ਤੇ ਲਾਗੇ ਚੱਲ ਗਏ, ਪਾਣੀ ਫੁੱਟ ਦਾ ਫਰਕ ਪੈ ਗਿਆ ਕੱਲ ਦਾ,
ਠੀਕ ਹੈ ਭਾਈ।
ਪਾਣੀ ਲੱਥ ਗਿਆ ਕਾਫੀ,
ਕੱਲ ਦਾ। ਹਾਂਜੀ,
ਠੀਕ। ਤੇ ਅੱਗੇ ਜਿੱਦਾਂ ਇਹ ਜਿਹੜੇ ਘਰ ਆਪਣੇ ਇੱਥੇ ਸਾਰਾ
ਪਰ ਜ਼ਿਆਦਾ ਪਾਣੀ ਇੰਨਾ ਪਿੰਡਾਂ ਨੂੰ ਜ਼ਿਆਦਾ ਮਾਰ ਹੋਈ ਪਾਣੀ
ਬਿਲਕੁਲ ਠੀਕ ਆ। ਪਾਣੀ ਬਸ ਠੀਕ,
ਰਾਸ਼ਨ ਪਾਣੀ, ਉਹ ਜਿਹੜਾ ਆਪਣੇ ਅਗਲੇ ਪਾਸੇ ਪਿੰਡ ਨੇ ਘਰ, ਉਹਨਾਂ ਰਾਸ਼ਨ ਪਾਣੀ ਦਾ ਕਿੱਦਾਂ ਸਾਰਾ ਕੁਝ
ਪਾਣੀ ਪਹੁੰਚਣ ਡਿਆ ਬਾਬਾ ਜੀ, ਯਾਦ
ਚੱਲਣ ਨੇ ਸਰਕਲ। ਫਿਰ ਅਸੀਂ
ਤੇ ਪਸ਼ੂਆਂ ਵਗੈਰਾ?
ਵੀ ਆ ਸਭ ਤੋਂ।
ਅਸੀਂ ਪਾਣੀ ਲੈ ਕੇ ਆਏ ਫਿਰ, ਹਾਂਜੀ, ਪ੍ਰਸ਼ਾਦਾ ਪਾਣੀ ਸਵੇਰੇ ਪਹੁੰਚਾ ਗਏ ਆ।
ਹਾਂਜੀ ਹਾਂਜੀ, ਫਿਰ ਹਾਂਜੀ, ਇੱਥੇ ਪ੍ਰਸ਼ਾਦਾ ਛੱਡ ਕੇ ਗਏ। ਹਾਂਜੀ, ਜਲ
ਉਹਨਾਂ ਨੇ ਜਲ ਦੀ ਮੰਗ ਕੀਤੀ ਸੀ,
ਠੀਕ ਹੈ,
ਲੈ ਗਏ।
ਆਪਾਂ ਨੂੰ ਜਲ ਲੈ ਕੇ ਆਏ ਆ ਬੋਤਲਾਂ ਵਾਲਾ।
ਹਾਂਜੀ
ਵਧੀਆ ਵਧੀਆ, ਚਲੋ ਖਾਲਸਾ ਕਿਰਪਾ ਰੱਖੇ।
ਉਹ ਨੇ ਆਪਾਂ ਨੂੰ ਗਾੜੀ ਮਹਾਰਾਜ ਜਿੱਦਾਂ ਸੇਵਾ ਲਈ ਜਾਂਦੀ
ਠੀਕ ਹੈ,
ਹਾਂਜੀ ਹਾਂਜੀ
ਕਰੀਏ ਜੀ।
ਠੀਕ ਹੈ।
ਹਾਂਜੀ, ਬਾਕੀ ਪਾਣੀ ਇਸ ਪਿੰਡ ਦੇ ਮੇਰੇ ਤਰੀਕੇ ਨਾਲ ਬਹੁਤ ਜ਼ਿਆਦਾ ਇਸ ਪਿੰਡ 'ਚ ਆ। ਇਹ ਨੀਵਾਂ ਬੜਾ ਸੀ ਨਾ ਬਾਬਾ ਜੀ, ਟਰਾਂਸਫਾਰਮ ਡੁੱਬ ਗਏ, ਕਿੰਨੇ ਕਿੰਨੀ ਉੱਚੇ ਟਰਾਂਸਫਾਰਮ ਹੋੜੇ, ਉਹ ਡੁੱਬ ਗਏ ਸੀ।
ਅੱਛਾ, ਇੱਥੇ ਜ਼ਿਆਦਾ ਆਇਆ। ਹੂੰ, ਠੀਕ।
ਹਾਂਜੀ,
ਵੀਰ ਦੇ ਕਹਿਣ ਦੇ ਮੁਤਾਬਕ ਆ ਵੀ ਇੱਥੇ ਪਾਣੀ ਸਭ ਤੋਂ ਜ਼ਿਆਦਾ ਆਇਆ, ਹਰੜੀ ਪਿੰਡ ਆ। ਤੇ ਬਾਕੀ ਆ ਵੇਖ ਸਕਦੇ ਜੇ ਤੁਸੀਂ ਅੱਗੇ ਆਣ ਕੇ, ਆਹ ਵੇਖੋ ਕਿੱਥੋਂ ਤੱਕ ਮਾਰ ਪਾਣੀ ਦੀ ਰਹੀ ਆ।
ਹੂੰ
ਪੂਰੇ ਉੱਪਰ ਪੁੱਲ ਦੇ ਉਹ ਵੇਖੋ, ਦਿਖਾ ਲਓ ਬੂਟੀ ਜਿਹੜੀ ਆ, ਘਾਹ ਬੂਟ ਕਿੱਥੋਂ ਤੱਕ ਵੇਖੋ ਮਾਰ ਆਇਆ।
ਹੂੰ
ਕਹਿਣ ਤੋਂ ਪਾਪੀ ਕੋਈ ਵੀਹ ਵੀਹ ਫੁੱਟ ਤੇ ਮਿਸਾ ਨਾ ਚੜਿਆ ਪਾਣੀ ਹੈ ਨਾ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਬਿਲਕੁਲ ਬਿਲਕੁਲ।
ਅੱਗੇ ਤੱਕ ਵੇਖੋ ਪੂਰਾ ਜਿੱਥੋਂ ਤੱਕ ਨਿਗਾਹ ਜਾਣ ਦੀ ਹੈ, ਪਿੰਡ ਪੂਰੇ ਡੁੱਬੇ।
ਹੂੰ
ਉੱਤੋਂ ਦੀ ਪਾਣੀ ਵਗਿਆ ਬੋਲਦੇ, ਇਹ ਰਾਵੀ ਚੱਲਣ ਡਿਆ ਕਿ ਸਾਰਾ
ਇੱਧਰ ਵੀ ਵੇਖੋ ਆਹ ਸਾਈਡ ਸਾਰੀ,
ਹੂੰ।
ਹਿਸਾਬ ਲਾ ਲਓ ਕਿ ਬਾਬਾ ਜੀ ਉੱਤੋਂ ਦੀ ਪਾਣੀ ਚੱਲਿਆ ਪੁਲ ਦੇ ਉੱਤੋਂ ਦੀ ਪਾਣੀ।
ਇਹ ਵੀ ਸਾਰਾ ਆਪਣਾ ਉਹ ਰਵੀ ਜਿਹੜਾ ਆਪਣੇ
ਹਾਂਜੀ।
ਇਹ
ਉਹ ਨਿਆਲ ਤੋਂ
ਉਹਦੇ ਤੋਂ
ਰਾਵੀ ਦਾ ਹੀ ਹੈ ਸਾਰਾ ਸਰਕਲ, ਤੇ ਸਾਨੂੰ ਕੋਈ ਵੀ ਰਾਵੀ
ਸਟਾਰਟਿੰਗ ਜਿਹੜਾ ਮਾਰ ਹੋਈ
ਘੋਨੇ ਵਾਲ ਤੋਂ ਸਟਾਰਟਿੰਗ ਵਾਲੀ।
ਪੈਂਦਾ ਉਹ।
ਉਹ ਸਿੱਧੀ ਆ, ਸਿੱਧੀ ਇੱਥੇ ਆਈ, ਉਹ ਪਾਣੀ ਆਇਆ।
ਠੀਕ ਹੈ ਭਾਈ।
ਅਸੀਂ ਸਾਡੇ ਪਾਣੀ ਆਉਣੀ ਜੀ, ਉਹ ਪਠਾਨਕੋਟ ਦਾ ਡੈਮ ਟੁੱਟਦਾ ਨਾ ਨਾ।
ਤੇ ਕੁਛ ਇਹ ਸਾਡੇ ਨਾਨੋ ਕੀ ਪਿੰਡ ਲਾਗੇ, ਉੱਥੋਂ ਪਾਣੀ ਇਕੱਠਾ ਅੱਧਾ ਇਧਰੋਂ ਗਿਆ ਵਾ, ਅੱਧਾ ਉਧਰ, ਫਿਰ ਇਕੱਠਾ ਕੇ ਫਿਰ ਐ ਨੂੰ ਮਾਰ ਜ਼ਿਆਦਾ ਵੱਜੀ।
ਹਾਂਜੀ, ਠੀਕ ਹੈ, ਠੀਕ ਹੈ। ਪਿੱਛੋਂ ਵੇਖੋ ਆ ਵੀ ਲੈ ਲਿਓ, ਆ ਜਾਓ ਅੱਗੇ। ਆ ਖੱਡਾ ਜਿਹਾ ਵੇਖੀ ਮਨੇ, ਖੱਡਾ ਹੀ ਕਰੋ। ਇੱਧਰ ਹੋ ਗਏ, ਇੱਧਰ ਹੋ ਗਏ।
ਤੇ ਲੱਤ ਗਿਆ ਮੇਰੀ ਸਿਸਟਰ ਆ ਉੱਥੇ, ਉਹਦਾ ਪਿੰਡ ਘਿਰਿਆ ਵਾ।
ਪਾਣੀ ਪੂਰਾ ਵੇ ਤੇਜ਼ ਕਿੰਨਾ ਜ਼ਿਆਦਾ ਨਾ, ਪੂਰੇ ਪਾਣੀ ਦੀ ਸਪੀਡ ਵੇਖੋ ਕਿੰਨੀ ਜ਼ਿਆਦਾ।
ਹੂੰ।
ਬਹੁਤ ਪਾਣੀ ਲਗਭਗ ਕੱਚੇ ਡੂਢ ਸੌ ਚਾਲੀ ਫੁੱਟ
ਇਹ ਪਾਣੀ ਨੇ ਛੱਡਣਾ ਜਿੱਧਰ ਨੂੰ ਜਾਣਾ ਮਾਰਨਾ। ਅਗਾਂਹ ਉਹ ਥੋੜਾ ਜਿਹਾ ਆਣ ਕੇ ਵੇਖੋ, ਆਹ ਵੇਖੋ ਵਹਾਅ ਵੇਖੋ ਪਾਣੀ ਦਾ,
ਬਹੁਤ ਬਹੁਤ ਸਪੀਡ ਆ ਪਾਣੀ, ਸਹੀ ਗੱਲ। ਹੂੰ।
ਪੂਰਾ ਜਿਹੜਾ ਪਾਣੀ ਦਾ ਤੇਜ਼ ਆ, ਦੂਰ ਤੱਕ ਪੂਰਾ ਆਉਂਦਾ ਨਾ।
ਹੂੰ।
ਇੱਧਰ ਪਿੰਡ ਦੇ ਹਾਲਾਤ ਵੇਖੋ ਸਾਰੇ, ਇੱਧਰ ਵੀ ਮਾਰੋ,
ਬਹੁਤ ਜ਼ਿਆਦਾ। ਮੈਂ ਤੇ ਹੁਣ ਨਾ
ਪਿੰਡ ਦੇ ਹਾਲਾਤ
ਸਾਰਾ ਪਿੰਡ ਲਪੇਟ ਚ ਆਇਆ ਪਾਣੀ ਦੇ।
ਆਪਣਾ ਉੱਤਰ ਦੇਣ ਆਇਆ ਜਾ ਕੇ,
ਇੱਧਰ ਆਓ।
ਹਾਂ।
ਤੇ ਉਹਨਾਂ ਦੇ ਡੰਗਰ ਆ ਸਾਰੇ ਪੀਣ ਵਾਲੇ, ਉਹਦੇ ਕਰਕੇ ਚਲੋ ਘਰ ਨਹੀਂ ਡੁੱਬਾ, ਬਾਕੀ ਗਲੀਆਂ 'ਚ ਪਾਣੀ ਹੈਗਾ ਵਾ। ਵੀ ਥੋੜੇ ਸੇਵ ਆ, ਵੀ ਫੇਰ ਛੱਡ ਕੇ ਆਉਂਦੇ ਹੁਣ ਮਾਲ ਡੰਗਰ ਨੂੰ ਆ ਕੇ।
ਵੇਖੋ ਹੁਣ ਇਹੋ ਜਿਹੀ ਜਿਹੜੀ ਕੰਡੀਸ਼ਨ ਆ, ਇਹ ਜਿਹੜੀ ਮਾਰ ਆ, ਇਹ ਮਾਰ ਕਿੱਥੇ ਚੱਲੀ ਜਾਣੀ ਹੈ? ਹੁਣ ਘਰਾਂ 'ਚ ਬੱਚਿਆਂ ਨੂੰ, ਜਾਨਵਰਾਂ ਨੂੰ, ਸਾਰਿਆਂ ਨੂੰ ਅਜੇ ਕਿ ਬਹੁਤ ਜ਼ਿਆਦਾ ਸੰਗਤ ਸੇਵਾ ਡਈ ਕਰਨ, ਪਰ ਹਾਲਾਤ ਬਹੁਤ ਮਾੜੇ ਨੇ। ਸਾਰੇ ਜਿੰਨੇ ਜਾਣੇ ਜਿੰਨਾ ਹੋ ਸਕਦਾ ਆਪਣਾ ਪੂਰਾ ਸਹਿਯੋਗ ਦਿਓ, ਪੂਰਾ ਸਾਥ ਦਿਓ। ਪਿੱਛੇ ਵੇਖੋ ਪਿੰਡ ਦੇ ਹਾਲਾਤ
ਹਾਂਜੀ ਹਾਂਜੀ ਚਾਚੇ, ਹੋਰ ਸੁਣਾਓ ਤੁਸੀਂ ਘਰੇ?
ਬਹੁਤ ਹੀ ਜ਼ਿਆਦਾ, ਚਾਰੇ ਪਾਸੇ ਪਾਣੀ ਪਾਣੀ ਆ, ਕੁਦਰਤ ਦਾ ਕਹਿਰ ਪੂਰਾ ਵਾ ਤੇ ਕੋਈ ਵੱਸ 'ਚ ਨਹੀਂ ਆ। ਪਾਣੀ ਪੂਰੀ ਆਪਣੀ ਸਪੀਡ ਦੇ ਵਿੱਚ ਆ, ਤੁਸੀਂ ਵੇਖ ਸਕਦੇ ਜੀ, ਤੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੋਣ ਡਈ ਹੈ। ਤੇ ਬੱਦਲ ਫੇਰ ਉੱਤੋਂ ਉਦਾਂ ਹੀ ਆ, ਪਰਮਾਤਮਾ ਆਪਣਾ ਪਤਾ ਨਹੀਂ ਕਿਹੜਾ ਗੁੱਸਾ ਕਰਨ ਡਿਆ, ਤੇ ਬਹੁਤ ਜ਼ਿਆਦਾ। ਬਾਕੀ ਇਹ ਆ ਵੀ ਸੰਗਤ ਦੂਰੋਂ ਦੂਰੋਂ ਆਉਂਦੀ ਆ, ਦੂਰੋਂ ਦੂਰੋਂ ਆਣ ਕੇ ਸੇਵਾ ਕਰਨ ਡਈ ਆ, ਸ਼ਲਾਘਾਯੋਗ ਆ, ਸਾਥ ਪੂਰਾ ਵਾ ਤੇ ਬਸ ਸਥਿਤੀ ਕੰਟਰੋਲ 'ਚ ਹੋ ਜੇ ਇੰਨਾ ਹੀ ਆ। ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਵਾ।
ਬਾਅਦ ਚ ਨਾ ਫੇਰ ਏਦਾਂ ਘਰ ਘਰ ਜਾ ਕੇ ਦਿੱਤਾ ਜਾਵੇ।
ਇੱਦਾਂ ਆਪਾਂ ਹੁਣ ਵੀਰ ਹੋਣਾਂ ਨੂੰ ਮਿਲਦੇ ਆ, ਇੱਥੋਂ ਦੇ ਹਰੜ ਪਿੰਡ ਖਲੋਤੇ ਨੇ ਭਾਜੀ ਹੁਣੀ। ਵੀਰ ਜੀ, ਆਪਣਾ ਇਹੋ ਪਿੰਡ ਹੀ ਆ?
ਹਾਂਜੀ ਹਾਂਜੀ ਵੀਰ ਜੀ।
ਠੀਕ ਆ। ਤੇ ਹੁਣ ਕੀ ਸਥਿਤੀ ਆ ਤੁਹਾਡੇ ਹਿਸਾਬ ਨਾਲ ਪਾਣੀ ਦੀ?
ਭਾਜੀ ਪਾਣੀ ਡਾਊਨ ਹੋ ਚੁੱਕਾ ਵਾ ਜੀ, ਤੇ ਠੀਕ ਆ, ਬਹੁਤ ਰਾਸ਼ਨ ਆਉਣ ਡਿਆ ਵਾ ਇੱਥੇ।
ਅੱਛਾ। ਹਾਂਜੀ
ਫਿਰ ਹਾਲੇ ਇਹ ਆ ਵੀ ਅੱਜ ਤੋਂ ਦਸ ਦਿਨ ਬਾਅਦ ਇੱਥੇ ਆਇਆ ਜਾਵੇ, ਜੋ ਵੀ ਕਿਸੇ ਨੇ ਵੰਡਣਾ ਵਾ ਪਸ਼ੂਆਂ ਦਾ ਚਾਰਾ ਜਾਂ ਰਾਸ਼ਨ, ਉਹ ਘਰ ਜਾ ਕੇ ਲੋਕਾਂ ਦੇ ਵੰਡਿਆ ਜਾਵੇ।
ਹਾਂਜੀ ਹਾਂਜੀ ਹਾਂਜੀ। ਮਤਲਬ ਵੀਰ ਜੀ ਉਹਨਾਂ ਦੇ ਕਹਿਣ ਤੋਂ ਭਾਵ ਆ ਵੀ ਚਲੋ ਹੁਣ ਜਿਹੜੀ ਸਥਿਤੀ 'ਚ ਉਹ 'ਚ ਪਹੁੰਚਿਆ ਸਭ ਕੁਝ ਆਉਣ ਡਿਆ ਵਾ, ਪਰ ਜਿਹੜੀ ਹੁਣ ਜਦੋਂ ਚੀਜ਼ ਪਾਣੀ ਉਤਰਨਾ ਉਸ ਤੋਂ ਬਾਅਦ ਸਥਿਤੀ ਹੋਰ ਖਰਾਬ ਹੋਣੀ ਆ।
ਬਹੁਤ ਜ਼ਿਆਦਾ ਦਵਾਈਆਂ ਤੱਕ ਵੀ ਲੋੜ ਪੈਣੀ ਸਰ, ਬਿਮਾਰੀਆਂ ਵੀ ਆਉਣੀਆਂ ਜੇ, ਦਵਾਈਆਂ ਦੀ ਸੇਵਾ ਵੀ ਕੀਤੀ ਜਾਵੇ, ਡੰਗਰਾਂ ਦੇ ਚਾਰੇ ਦੀ ਵੀ ਕੀਤੀ ਜਾਵੇ, ਤੇ ਕੀਤੀ ਉਦੋਂ ਜਾਵੇ ਜਦੋਂ ਲੋੜ ਆ। ਹੁਣ ਬਹੁਤ ਦੁਨੀਆ ਤੁਰੀ ਆਉਣ ਡਈ ਆ, ਪਰ ਜਦੋਂ ਲੋੜ ਪੈਣੀ ਆ ਉਦੋਂ ਬਹੁਤ ਘੱਟ ਦੁਨੀਆ ਆਉਣੀ ਆ।
ਮਤਲਬ ਲੋੜ ਤੇ ਇੱਕ ਇਹਨਾਂ ਦੇ ਕਹਿਣ ਤੋਂ ਭਾਵ ਆ ਵੀ ਥੋੜਾ ਜਿਹਾ ਹੱਥੀ ਅਨੁਸਾਰ ਜਿਹੜਾ ਜਿੱਥੇ ਜਿਹਨੂੰ ਜ਼ਰੂਰਤ ਆ ਪੂਰੀ ਪ੍ਰੋਪਰ।
ਹਾਂਜੀ, ਉੱਥੇ ਦਿੱਤਾ ਜਾਵੇ। ਕਹਿਣ ਤੋਂ ਹਿਸਾਬ ਹੈ ਵੀ ਇੱਥੇ ਮਿਸਯੂਜ ਜ਼ਿਆਦਾ ਹੋਣ ਡਿਆ ਵਾ।
ਹਾਂਜੀ
ਘਰ ਜਾ ਕੇ ਦਿੱਤਾ ਜਾਵੇ, ਘਰ ਵੇਖ ਕੇ ਦਿੱਤਾ ਜਾਵੇ ਜਿਹਨੂੰ ਲੋੜ ਹੈਗੀ ਆ।
ਥੋੜੀ ਹੋਰ ਮਿਹਨਤ ਕੀਤੀ ਜਾਵੇ ਕਿ ਐਵੇਂ ਹੱਥੀਂ ਪੜੱਤੀ ਚੀਜ਼ ਹੈ ਨਾ ਜਿਹੜੀ,
ਥੋੜੀ ਜਿਹੀ ਜੇ ਆਪਾਂ ਏਡੀ ਦੂਰੋਂ ਚੱਲ ਕੇ ਆ ਜਾਂਦੇ ਆ ਨਾ,
ਹਾਂਜੀ
ਹੱਥੀਂ ਪੜੱਤੀ ਚੀਜ਼ ਹੈ ਨਾ ਜਿਹੜੀ, ਉਹਦਾ ਕੀ ਹੋ ਰਿਹਾ? ਜਿਹਦੇ ਘਰੇ ਪਸ਼ੂ ਵੀ ਨਹੀਂ, ਉਹ ਵੀ ਦੋ ਚੌਕਰ ਦੀਆਂ ਬੋਰੀਆਂ ਲੈ ਕੇ ਬੈਠ ਗਿਆ, ਉਹ ਕੀ ਕਰ ਰਿਹਾ?
ਇੱਕ ਆਪਾਂ ਰੋਡ ਤੇ
ਇੱਕ ਦੂਜੇ ਨੂੰ ਵੇਚ ਕੇ ਉਹ ਉਹ ਗਲਤ ਹੋ ਰਿਹਾ।
ਇੱਕ
ਉਹਨੂੰ ਲੱਗ ਰਿਹਾ ਕਿ ਪਤਾ ਨਹੀਂ ਸਾਡੇ ਤੇ ਕਿੱਡੀ ਤਕੜੀ ਆਫਤ ਆਣੀ, ਸ਼ਾਇਦ ਸਾਡੇ ਨਾਲ ਕਿਸੇ ਨੇ ਖੜਨਾ ਕਿ ਨਹੀਂ ਖੜਨਾ ਕੱਲ੍ਹ ਨੂੰ।
ਹਾਂਜੀ,
ਇਸ ਕਰਕੇ ਜ਼ਿਆਦਾ ਲੋਕ ਡਰੇ ਵੀ ਹੈਗੇ ਆ, ਇਹ ਜ਼ਿਆਦਾ ਡਰਦੇ ਆ।
ਬਿਲਕੁਲ।
ਇੱਕ ਸਰ ਰੋਡ ਤੇ ਖਲੋ ਕੇ ਟਰਾਲੀਆਂ 'ਚੋਂ ਸੁੱਟ ਕੇ ਚੀਜ਼ ਨਾ ਵੰਡੀ ਜਾਵੇ ਕੋਈ ਵੀ, ਉਹ ਚੀਜ਼ ਸਹੀ ਜਗ੍ਹਾ ਤੇ ਨਹੀਂ ਪਹੁੰਚਣ ਡਈ।
ਹਾਂਜੀ।
ਘਰ ਜਾ ਕੇ ਇਹ ਚੀਜ਼ ਦਿੱਤੀ ਜਾਵੇ ਤੇ ਬਹੁਤ ਲਾਹੇਵੰਦ ਆ ਲੋਕਾਂ ਵਾਸਤੇ।
ਮਤਲਬ ਬਿਲਕੁਲ ਵੀ ਜਿਹੜੀ ਕੰਡੀਸ਼ਨ ਦੇ ਤਹਿਤ ਜਿਹੜੀ ਚੀਜ਼ ਚਾਹੀਦੀ ਆ ਨਾ, ਉੱਥੇ ਹੀ ਪ੍ਰੋਪਰ ਜਾਏ ਤਾਦੀ ਆ।
ਜਿਹੜੀ
ਇਦਾਂ ਨਾ ਹੋਵੇ ਮਤਲਬ ਵੀ ਫਰੰਟ ਸਾਈਡ ਰਹੇ ਤੇ ਜਿਹੜਾ ਪ੍ਰੋਪਰ ਜਿੱਦਾਂ ਜਿਹੜੀ ਚੀਜ਼ ਜਿੱਥੇ ਡੁੱਬੇ ਉੱਥੇ ਚੀਜ਼ ਜਾਵੇ ਨਾ।
ਜਿਹੜੇ ਮਤਲਬ ਨੀਡ ਵਾਲੇ ਪਰਸਨ ਆ ਉਹਨਾਂ ਨੂੰ ਮਿਲੇ, ਜਿਹੜੇ ਐਵੇਂ ਲੈ ਕੇ ਸਟੋਰ ਕਰੀ ਜਾ ਰਹੇ ਜਾਂ ਉਹ ਐਵੇਂ ਉਹਨਾਂ ਦੇ ਹੱਥਾਂ 'ਚ ਜਾਣ ਦਾ ਕੋਈ ਫਾਇਦਾ ਨਹੀਂ।
ਉਹਨਾਂ ਨੂੰ ਕੋਈ ਲੋੜ ਨਹੀਂ, ਉਹਨਾਂ ਦੇ ਘਰ ਦੀ ਕੰਡੀਸ਼ਨ ਵੇਖ ਕੇ ਚੀਜ਼ ਦਿੱਤੀ ਜਾਵੇ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਅਸਲ 'ਚ ਪਹਿਲਾਂ ਇਸ ਚੀਜ਼ ਦਾ ਸਰਵੇ ਹੋਵੇ ਤੇ ਜੇ ਕਿਸੇ ਨੇ ਦੂਰ ਦਰਾਡਿਓਂ ਸੇਵਾ ਲੈ ਕੇ ਆਉਣੀ ਆ, ਉਹ ਪਹਿਲਾਂ ਹੋ ਸਕੇ ਤੇ ਇੱਧਰ ਦੇ ਕਿਸੇ ਬੰਦੇ ਨਾਲ ਕਨੈਕਟ ਕਰਕੇ ਵੀ ਕਿਹੜੀ ਚੀਜ਼ ਦੀ ਜ਼ਰੂਰਤ ਆ।
ਬਿਲਕੁਲ।
ਕਿਸੇ ਵੇਲੇ ਕੀ ਹੁੰਦਾ ਵੀ ਅਸੀਂ ਉਹ ਚੀਜ਼ ਜ਼ਿਆਦਾ, ਜਿਹੜਾ ਪਾਣੀ ਇੱਥੇ ਬੇਹਿਸਾਬ ਟਰਾਲੀਆਂ ਟਰਾਲੀਆਂ ਪਾਣੀ ਭਰਿਆ ਪਿਆ ਵਾ, ਪਸ਼ੂਆਂ ਦਾ ਜਿਹੜਾ ਚਾਰ ਆ, ਚਾਰਾ ਵਾ ਬਹੁਤ ਬੇਹਿਸਾਬ ਆ, ਪਰ ਇੱਥੇ ਇੱਥੇ ਪਸ਼ੂ ਦੀ ਇੰਨੀ ਲੋੜ ਨਹੀਂ ਹੈਗੀ ਚਾਰੇ ਦੀ।
ਬਿਲਕੁਲ ਬਿਲਕੁਲ।
ਇੱਥੇ ਲੋੜ ਪੈਣੀ ਹੈ ਤਕਰੀਬਨ ਅੱਜ ਤੋਂ ਕੋਈ ਹਫ਼ਤਾ ਦਸ ਦਿਨ ਬਾਅਦ।
ਹਾਂਜੀ
ਫਿਰ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਉਸ ਹਿਸਾਬ ਨਾਲ ਮੈਡੀਸਨ ਬੰਦਿਆਂ ਦੀ ਵੀ ਤੇ ਡੰਗਰਾਂ ਦੀ ਵੀ ਨਾਲ ਚਾਹੀਦੀ ਹੈ,
ਹਾਂਜੀ।
ਦੋਨੋਂ ਚੀਜ਼ਾਂ ਦੀ ਲੋੜ ਪਏਗੀ।
ਕਿਉਂਕਿ ਡੰਗਰਾਂ ਨੂੰ ਵੀ ਇੱਥੇ ਬਹੁਤ ਜ਼ਿਆਦਾ ਦਵਾਈ ਦੀ ਲੋੜ ਪੈਣੀ ਹੈ।
ਵੇਖੋ ਵੀਰ ਜੀ, ਉਹਨਾਂ ਗੱਲ ਬਿਲਕੁਲ ਸਹੀ ਕਹੀ ਆ ਵੀ ਗਰਾਊਂਡ ਲੈਵਲ ਦੀ ਸਥਿਤੀ ਆ ਇਹ। ਪਿੰਡ ਹਰੜ ਚਮਿਆਰੀ ਤੋਂ ਤਿੰਨ ਕਿਲੋਮੀਟਰ ਲਗਭਗ।
ਅੱਗੇ ਗੱਗੋਮਾਲ ਵੀ ਇਹੀ ਹੈ ਜੀ, ਇੱਥੋਂ ਦੋ ਢਾਈ ਕਿਲੋਮੀਟਰ ਅੱਗੇ ਪਿੰਡ ਹੈਗਾ, ਤਿੰਨ ਕਿਲੋਮੀਟਰ ਗੱਗੋਮਾਲ,
ਹਾਂਜੀ ਹਾਂਜੀ
ਹਾਂਜੀ,
ਉਹਦਾ ਵੀ ਸੇਮ ਇਹੋ ਪ੍ਰੋਸੈਸ ਜੇ, ਇਹੋ ਕੰਡੀਸ਼ਨ ਉਹ ਪਿੰਡ ਦੀ।
ਇਹਨਾਂ ਦੇ ਕਹਿਣ ਤੋਂ ਭਾਵ ਬਿਲਕੁਲ ਸਹੀ ਆ ਵੀ ਜਦੋਂ ਇਹ ਚੀਜ਼ ਉਤਰਨੀ ਆ ਅੱਜ ਤੋਂ ਦੋ ਚਾਰ ਦਿਨ ਬਾਅਦ ਤੇ ਬਿਮਾਰੀ ਫੈਲਣੀ ਆ, ਸਾਰਾ ਕੁਝ ਹੋਣਾ ਵਾ, ਤੇ ਉਦੋਂ ਮੈਡੀਕਲ ਸਹੂਲਤ ਵੀ ਚਾਹੀਦੀ ਆ, ਤੇ ਉਦੋਂ ਜਿਹੜੀ ਆ ਇਹ ਚੀਜ਼ ਦੀ ਫਿਰ ਪ੍ਰੋਪਰ ਮਗਰ ਸਾਰੀ ਚੀਜ਼ ਚਾਹੀਦੀ ਆ, ਚਾਰਾ ਵੀ ਚਾਹੀਦਾ ਉਹ।
ਹਾਂਜੀ ਹਾਂਜੀ,
ਸਰ, ਉਦੋਂ ਇਹਨਾਂ ਨੂੰ ਤੇਲ ਦੀ ਲੋੜ ਵੀ ਪੈਣੀ ਆ, ਉਸ ਚੀਜ਼ ਦੀ ਵੀ ਮਦਦ ਕੀਤੀ ਜਾਵੇ।
ਹੂੰ
ਪੈਲੀਆਂ ਵਾਸਤੇ ਇਹਨਾਂ ਨੂੰ ਤੇਲ ਦੀ ਜੋ ਸੰਦ ਆ ਉਹ ਵੀ ਦਿੱਤੇ ਜਾਣ।
ਡੀਜ਼ਲ ਜਿੱਦਾਂ ਡੀਜ਼ਲ।
ਬਿਲਕੁਲ।
ਹਰ ਇੱਕ ਚੀਜ਼
ਮੰਨ ਲਓ ਜਿਹੜੀ ਚੀਜ਼ ਚੋਂ ਰੇਬ ਹੀ ਨਿਕਲਣੀ ਆ, ਮੰਨ ਲਓ ਆਪਣੀ ਜਿਹੜੀ ਸਾਡੀ ਯਾਰ ਜ਼ਮੀਨ ਜਿਹੜੀ
ਹਾਂਜੀ ਹਾਂਜੀ ਬਿਲਕੁਲ ਜੀ। ਇੱਥੇ ਤੇ ਫੁੱਟਾਂ ਦੇ ਹਿਸਾਬ ਨਾਲ ਚਾਰ ਚਾਰ ਪੰਜ ਪੰਜ ਫੁੱਟ ਇੱਥੇ ਰਿਬ ਭਲ ਜੰਮ ਜਾਂਦੀ ਹੈ।
ਰੇਬ ਨਿਕਲਣੀ ਆ, ਤੇ ਉਹ ਰੇਬ ਦੀ ਜਿਹੜੀ ਆ ਮੁੜ ਕੇ ਸਫਾਈ ਕਰਨ ਲਈ ਵੀ ਚਾਹੀਦਾ ਸਾਰਾ ਕੁਝ।
ਹਰ ਇੱਕ ਚੀਜ਼ ਚਾਹੀਦੀ ਆ।
ਭਾਈ ਦੀ ਗੱਲ ਸਹੀ ਆ, ਤੇਲ ਖਰਚਾ ਵੀ ਚਾਹੀਦਾ, ਮਸ਼ੀਨਰੀ ਚਾਹੀਦੀ ਆ, ਤੇ ਉਦੋਂ ਜਿਹੜਾ ਸੰਗਤ ਦਾ ਸੰਯੋਗ ਆ ਵੱਡੇ ਲੈਵਲ ਤੇ ਆਪਾਂ ਨੂੰ ਚਾਹੀਦਾ ਵਾ, ਹਨਾ।
ਹਾਂਜੀ ਹਾਂਜੀ ਜੀ ਜੀ ਜੀ। ਅੱਜ ਤੋਂ ਦਸ ਦਿਨ ਬਾਅਦ ਚ ਲੋੜ ਪਊਗੀ।
ਹਾਂਜੀ ਹਾਂਜੀ,
ਪਾਣੀ ਇਹ ਪਾਣੀ ਤਾਂ ਬਿਮਾਰੀਆਂ ਕਈ ਫੈਲ ਰਹੀਆਂ ਨੇ, ਬਿਮਾਰੀਆਂ ਫੈਲ ਅਠਾਸੀ ਦੇ ਹਾੜ ਦਾ ਜੋ ਹੜ੍ਹ ਆਇਆ ਹੈ ਨਾ, ਉਦੋਂ ਵੀਹਾਂ ਸਾਲਾਂ ਬਾਅਦ ਲੋਕਾਂ ਲੱਕ ਸਿੱਧਾ ਹੋਇਆ ਸੀ ਜਦੋਂ ਫਸਲ ਮਾਰੀ ਗਈ ਸੀ।
ਬਿਲਕੁਲ ਬਿਲਕੁਲ, ਇਹੋ ਗੱਲ। ਹਾਂਜੀ,
ਬਿਲਕੁਲ ਜੀ ਵੀਰ ਜੀ, ਇਹ ਤੇ ਫਰਕ ਪੈਂਦਾ।
ਕੋਈ ਸਰਕਾਰ ਨੇ ਮਦਦ ਮੁਦਦ ਕੀਤੀ? ਮੰਨ ਲਓ ਸਾਡਾ ਮੰਨ ਲੱਖ ਰੁਪਏ ਦਾ ਸਾਡਾ ਝੋਨਾ ਵਾ, ਮੰਨ ਲਓ ਸੱਤਰ ਪੰਜਾਹ ਹਜ਼ਾਰ ਅਸੀਂ ਪੈਲੀ ਠੇਕੇ ਤੇ ਲਈ ਆ, ਸਾਡਾ ਖਰਚਾ ਨਹੀਂ, ਸਾਨੂੰ ਸਰਕਾਰ ਨੇ ਕੀ ਦੇ ਦੇਣਾ?
ਨਹੀਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹ ਕਹਿਣ ਤੋਂ ਭਾਵ ਤੁਸੀਂ ਵੇਖ ਲਿਆ ਸਾਰੀ ਕੰਡੀਸ਼ਨ ਵੀ ਜੋ ਹੈਗੀ ਆ, ਤੇ ਵੀਰ ਹੋਣਾ ਦਾ ਕਹਿਣਾ ਵੀ ਉਹਨਾਂ ਦਾ ਗੱਲ ਬਿਲਕੁਲ ਸਹੀ, ਕਿਉਂਕਿ ਅਸਲੀ ਜਿਹੜਾ ਵਾ ਇਹੀ ਪਿੰਡ ਵਾਸੀ ਦੱਸ ਸਕਦੇ ਆ ਵੀ ਕੀ ਆ ਤੇ ਕੀ ਨਹੀਂ ਆ, ਤੇ ਉਹਨਾਂ ਨੇ ਬਿਲ ਬਿਲਕੁਲ ਜਿਹੜੀ ਗੱਲ ਸਹੀ ਕਹੀ ਆ। ਤੇ ਤੁਸੀਂ ਵੀ ਮੇਰੇ ਭੈਣ ਭਰਾ ਸਾਰੇ ਜਾਣੇ ਇਹ ਚੀਜ਼ ਨੂੰ ਵੇਖਿਓ, ਥੋੜਾ ਮੱਦੇਨਜ਼ਰ ਰੱਖਿਆ ਕਰੋ। ਸਾਥ ਦੇਣਾ ਖਲੋਣਾ ਬਣਦਾ ਵਾ, ਕਿਉਂਕਿ ਪੰਜਾਬ ਤੇ ਵੱਡੀ ਬਿਪਤਾ ਵਾ, ਘਰਾਂ 'ਚ ਬੱਚਿਆਂ, ਪਰਿਵਾਰਾਂ, ਜਾਨਵਰਾਂ ਤੇ ਹਰੇਕ ਚੀਜ਼ ਤੇ ਆ। ਪਰ ਇਹ ਆ ਵੀ ਇਹਨਾਂ ਚੀਜ਼ਾਂ ਨੂੰ ਆਪਾਂ ਸੰਯਮ 'ਚ ਰੱਖ ਕੇ ਤੇ ਹੌਸਲੇ ਨਾਲ ਪੂਰਤੀ ਕਰਨੀ ਆ।
ਬਾਕੀ ਵੀਰ ਜੀ ਆਂਦੇ ਆ ਵੀ ਹੁਣ ਜਿਹੜੀ ਸਥਿਤੀ ਆ ਥੋੜੀ ਜੀ ਪਾਣੀ ਵਧਿਆ ਨਹੀਂ, ਉਹਨਾਂ ਦੇ ਕਹਿਣ ਤੋਂ ਭਾਵ ਵੀ ਜਿਹੜੇ ਲੈਵਲ ਤੇ ਆਪਾਂ ਮੰਨ ਸਕਦੇ ਆ ਉੱਥੇ ਹੀ ਚੱਲਣ ਡਿਆ ਵਾ। ਤੇ ਬਾਕੀ ਰਸਦ ਪਾਣੀ ਆਂਦੇ ਪਿੰਡ 'ਚ ਜਿੰਨੀ ਚਾਹੀਦੀ ਹੈ ਜ਼ਰੂਰਤ ਉਹ ਮੌਜੂਦਾ ਹੈਗੀ ਆ, ਤੇ ਕੋਈ ਗੱਲ ਨਹੀਂ। ਬਾਕੀ ਤੁਸੀਂ ਸੰਗਤ ਜਿਹੜੀ ਆ ਬਿਲਕੁਲ ਸੰਯਮ ਨਾਲ ਰਹੋ, ਹੌਸਲੇ ਨਾਲ ਵੇਖੋ, ਜਾਂਚੋ ਤੇ ਸਾਰਾ ਜਿਹੜਾ ਵਾ ਵੇਖ ਜਾਂਚ ਕੇ ਹਰੇਕ ਤੱਕ ਚੀ ਜਿਹੜੀ ਚੀਜ਼ ਆ ਪੁੱਜਦਾ ਬਰਾਬਰ ਕਰੋ। ਤੇ ਦਸ ਦਸ ਨਹੀਂ, ਅਸਲ 'ਚ ਇਹ ਮਹੀਨੇ ਦੋ ਤੱਕ ਮਾਰ ਜਿਹੜੀ ਚੱਲਣੀ ਆ,
ਬਹੁਤ ਲੰਮਾ ਸਮਾਂ ਚੱਲ ਸਕਦਾ ਵਾ ਇਹਨੂੰ।
ਹੁੰਦਾ ਕੀ ਹੈ ਕਿ ਜਦੋਂ ਵੀਰ ਜੀ ਆਪਾਂ ਚੱਲਦੇ ਆ ਨਾ, ਵੇਖੋ ਵੇਖੀ ਲੋਕ ਆਈ ਤੇ ਜਾ ਰਹੇ ਆ, ਪਰ ਜਦੋਂ ਸਮੇਂ ਨੂੰ ਉਹਨਾਂ ਨੂੰ ਲੋੜ ਪੈਣੀ ਹੈ ਨਾ, ਉਦੋਂ ਅਸਲ 'ਚ ਲੋਕਾਂ ਨੇ ਇੱਧਰ ਆਉਣਾ ਨਹੀਂ ਹੈ, ਮੂੰਹ ਨਹੀਂ ਕਰਨਾ। ਪਰ ਅਸਲੀ ਨੀਡ ਉਹਨਾਂ ਉਦੋਂ ਲੋੜ ਪੈਣੀ ਹੈ ਚੀਜ਼ਾਂ ਦੀ, ਜਿੱਦਾਂ ਡੀਜ਼ਲ ਹੋ ਗਿਆ, ਟਰੈਕਟਰ, ਜਦੋਂ ਪੈਲੀਆਂ ਦੀ ਵਾਹਾਈ ਕਰਨੀ ਹੈ, ਉਸ ਚੀਜ਼ ਦੀ ਲੋੜ ਪੈਣੀ।
ਸਾਰੇ ਸੰਦ ਹੋ ਗਏ ਮਸ਼ੀਨਰੀ ਦੇ। ਇਹ ਅੱਜ ਤੋਂ ਪੰਦਰਾਂ ਤੋਂ ਵੀਹ ਦਿਨ ਵੀ ਲੱਗ ਸਕਦੇ, ਮਹੀਨਾ ਵੀ ਲੱਗ ਸਕਦਾ।
ਹੂੰ
ਬਾਕੀ ਫਲੋ ਹਾਲੇ ਵੀ ਪਾਣੀ ਦਾ ਕਾਫੀ ਤੇਜ਼ ਹੀ ਹੈ।
ਹਾਂਜੀ ਹਾਂਜੀ ਬਿਲਕੁਲ, ਵੇਖੋ ਪਾਣੀ ਪੂਰਾ ਤੇਜ਼ ਆ, ਕਿਉਂਕਿ ਇਹ ਕੁਦਰਤ ਦੇ ਹੱਥ ਵੱਸ ਆ, ਕੰਡੀਸ਼ਨ ਵੱਧ ਵੀ ਸਕਦੀ ਆ ਤੇ ਬਹੁਤ ਹੀ ਜ਼ਿਆਦਾ ਔਖਾ ਵਾ। ਪਾਣੀ ਲਗਾਤਾਰ ਆਪਣੀ ਮਾਰ ਜਾਰੀ ਰੱਖੀ ਆ ਪੰਜਾਬ ਦੇ ਖੇਤਰਾਂ 'ਚ, ਅਜਨਾਲੇ ਖੇਤਰ ਦੇ ਵਿੱਚ, ਲਾਗਲੇ ਪਿੰਡਾਂ 'ਚ, ਗੱਗੋਮਾਹਲ, ਹਰੜ, ਜਿਹੜੇ ਲਾਗਲੇ ਪਿੰਡ ਹੋਰ ਵੀ ਸਾਰੇ ਨੇ, ਉਹਨਾਂ 'ਚ ਆਪਣੀ ਲਗਾਤਾਰ ਮਾਰ ਪਾਣੀ ਦੀ ਜਾਰੀ ਆ। ਪਿੰਡ ਡੁੱਬ ਚੁੱਕੇ, ਆਲੇ ਦੁਆਲੇ ਵੇਖੋ ਕਿੱਦਾਂ ਬੁਰਾ ਹਾਲ ਆ। ਤੇ ਇਹ ਆ ਵੀ ਇਹਨਾਂ ਸਾਰੀਆਂ ਕੰਡੀਸ਼ਨਾਂ ਨਾਲ ਹੀ ਨਜਿੱਠਣਾ ਰਲ ਕੇ ਹੀ ਆ, ਸਾਰਿਆਂ ਦੇ ਸਾਥ ਦਾ ਨਜਿੱਠਣਾ ਵਾ, ਕੋਈ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ ਤੇ ਬਹੁਤ ਹੀ ਜਿਹੜਾ ਇਸ ਟਾਈਮ ਮਾੜੀ ਘੜੀ ਆ। ਅਜਨਾਲੇ ਦੇ ਲਾਗਲਾ ਪਿੰਡ ਖਰੜ, ਜਿਹਦੀ ਕਿ ਸਥਿਤੀ ਬਹੁਤ ਹੀ ਨਾਜ਼ੁਕ ਹੈ। ਪਿੰਡ ਜਿਹੜਾ ਵਾ ਤਕਰੀਬਨ ਡੁੱਬਾ ਹੋਇਆ ਪਾਣੀ ਦੇ ਵਿੱਚ। ਆਲਾ ਦੁਆਲਾ ਤੁਸੀਂ ਵੇਖ ਸਕਦੇ ਹੋ, ਲੋਕ ਪੂਰੇ ਪਰੇਸ਼ਾਨ ਨੇ, ਘਰ ਦੀਆਂ ਛੱਤਾਂ ਉੱਤੇ ਚੜ੍ਹੇ ਨੇ ਅਤੇ ਬਹੁਤ ਹੀ ਜ਼ਿਆਦਾ ਮੰਦੇ ਹਾਲ। ਨਾਲ ਹੀ ਇਹਦੇ ਅਗਲੇ ਪਾਸੇ ਤਿੰਨ ਕਿਲੋਮੀਟਰ ਗੱਗੋਮਾਹਲ। ਇੱਥੇ ਤਕਰੀਬਨ ਹਰਾ ਹਰੜ ਪਿੰਡ ਦੇ ਅਲੱਗ-ਅਲੱਗ ਗੱਗੋਮਾਹਲ ਦੇ ਜਿਹੜੇ ਆ, ਹੋਰ ਵੀ ਪਿੰਡਾਂ ਦੇ ਦੂੰ ਚੌਂ ਦੇ ਜਿਹੜੇ ਪਸ਼ੂ ਉਹਨਾਂ ਨੇ ਇਕੱਠੇ ਕੀਤੇ ਆ ਮੰਡੀ ਦੇ ਵਿੱਚ, ਚਮਿਆਰੀ ਅੱਡੇ ਲਾਗੇ ਮੰਡੀ ਜਿਹੜੀ ਆ ਦਾਣਾ ਮੰਡੀ, ਉੱਤੇ ਇਕੱਠੇ ਕੀਤੇ ਆ। ਤੇ ਇੱਥੇ ਤੂੜੀ ਹੋਰ ਦੂਜਾ ਤੀਜਾ ਸਾਰਾ ਜਿਹੜਾ ਵਾ ਵੀ ਐਟਮਾਂ ਪਸ਼ੂਆਂ ਦੀਆਂ ਜਿਹੜੀਆਂ ਹੁੰਦੀਆਂ ਨੇ। ਆਹ ਵੇਖੋ ਸੰਗਤਾਂ ਕਿੱਦਾਂ ਟਰੈਕਟਰ ਟਰਾਲੀਆਂ ਲਾ ਕੇ ਆਏ ਨੇ। ਹੋਰ ਵੀ ਲੋੜੀਂਦਾ ਜਿਹੜੀ ਸਮੱਗਰੀ ਸਾਰੀ ਇੱਥੇ ਇਕੱਠੀ ਹੁੰਦੀ ਹੈ। ਕਿਸ਼ਤੀਆਂ ਦੀ ਸੇਵਾ ਆਉਣ ਡਈ ਆ, ਟਰਾਲੀ ਉੱਪਰ ਕਿਸ਼ਤੀਆਂ ਲੱਦੀਆਂ ਨੇ, ਵਿੱਚ ਐਨਡੀਆਰਐਫ ਵਾਲੇ ਬੈਠੇ ਆ ਤੇ ਸੇਵਾ ਲਗਾਤਾਰ ਚਾਲੂ ਆ।